ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ, ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ। ਡੋਲੇ ਮੇਰੀ ਕਸ਼ਤੀ, ਡੋਲੇ ਮੇਰੀ ਕਸ਼ਤੀ ਕਿਨਾਰਾ ਬਣ।
ਪ੍ਰਭੂ ਯੀਸ਼ੂ ਜੀ ਦੇ ਪਾਕ ਅਤੇ ਜਲਾਲੀ ਨਾਮ ਵਿੱਚ ਖੁਸ਼ਖਬਰੀ ਦੇ ਇਸ ਨਵੇਂ ਐਪੀਸੋਡ ਵਿੱਚ ਤੁਹਾਡਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਇੰਜੀਲ ਉਹਦੇ ਤੇਰ੍ਹਵੇਂ ਅਧਿਆਇ ਦੇ ਸੋਲ੍ਹਵੇਂ ਵਚਨ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਪਰ ਧੰਨ ਤੁਹਾਡੀਆਂ ਅੱਖੀਆਂ ਜੋ ਉਹ ਵੇਖਦੀਆਂ ਹਨ ਅਤੇ ਤੁਹਾਡੇ ਕੰਨ ਜੋ ਉਹ ਸੁਣਦੇ ਹਨ। ਇਹ ਹਰ ਇੱਕ ਉਸ ਵਿਅਕਤੀ ਦੀ ਖੁਸ਼ੀ ਹੈ ਅਤੇ ਉਹ ਧੰਨ ਹੈ ਜਿਸਨੇ ਪ੍ਰਭੂ ਯਿਸੂ ਮਸੀਹ ਉੱਤੇ, ਉਸਦੇ ਸਲੀਬੀ ਬਲੀਦਾਨ ਅਤੇ ਪੁਨਰੁੱਥਾਨ ਉੱਤੇ ਨਿਹਚਾ ਕੀਤੀ ਅਤੇ ਮੁਕਤੀ ਪ੍ਰਾਪਤ ਕਰ ਲਈ ਹੈ ਅਤੇ ਜਿਨ੍ਹਾਂ ਦਾ ਪਰਮੇਸ਼ਵਰ ਨਾਲ ਮੇਲ ਹੋ ਚੁੱਕਿਆ ਹੈ। ਉਹ ਹੁਣ ਪਰਮੇਸ਼ਵਰ ਦੇ ਖਾਸ ਅਨੁਗ੍ਰਹਿ ਅਤੇ ਕਿਰਪਾ ਦ੍ਰਿਸ਼ਟੀ ਦੇ ਪਾਤਰ ਬਣ ਗਏ ਹਨ। ਇਸ ਸੰਸਾਰ ਦੇ ਵੱਡੇ ਬੁੱਧੀਮਾਨ, ਵਿਦਵਾਨ, ਅਹੁਦੇਦਾਰ, ਅਧਿਕਾਰੀ ਜਿਨ੍ਹਾਂ ਦੀ ਸੇਵਾ ਇਸ ਸੰਸਾਰ ਵਿੱਚ ਕੀਤੀ ਜਾਂਦੀ ਹੈ, ਉਹਨਾਂ ਲਈ ਪਰਮੇਸ਼ਵਰ ਦੇ ਮੁਕਤੀ ਦਾ ਗਿਆਨ ਜੋ ਪ੍ਰਭੂ ਯਿਸੂ ਮਸੀਹ ਵਿੱਚ ਪ੍ਰਗਟ ਹੋਇਆ ਹੈ, ਠੋਕਰ ਦਾ ਕਾਰਨ ਠਹਿਰਿਆ ਹੈ। ਇਸ ਸੰਸਾਰ ਲਈ ਪ੍ਰਭੂ ਯਿਸੂ ਮਸੀਹ ਦਾ ਸਰੀਰ ਧਾਰਨ ਕਰਨਾ, ਮਨੁੱਖ ਦੇ ਪਾਪਾਂ ਦੇ ਬੋਝ ਨੂੰ ਆਪਣੇ ਉੱਤੇ ਲੈ ਕੇ ਸਲੀਬ ਉੱਤੇ ਮਨੁੱਖਾਂ ਦੀ ਸਜ਼ਾ ਭੁਗਤਾਉਣਾ, ਮੁਰਦਿਆਂ ਵਿੱਚੋਂ ਤੀਜੇ ਦਿਨ ਉੱਠ ਖਲੋਣਾ, ਇਹ ਸਭ ਕੋਈ ਫ਼ਲਸਫ਼ੇ ਵਰਗਾ ਪ੍ਰਤੀਤ ਹੁੰਦਾ ਹੈ ਉਹਨਾਂ ਲਈ। ਇਸ ਕਾਰਨ ਪਰਮੇਸ਼ਵਰ ਦੇ ਵੈਰੀ ਅਤੇ ਉਸ ਦੀ ਹਜ਼ੂਰੀ ਤੋਂ ਦੂਰ ਹੋਏ ਲੋਕ ਲੋਕ ਉਹ ਠਹਿਰ ਚੁੱਕੇ ਹਨ। ਪਰੰਤੂ ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਉੱਤੇ ਨਿਹਚਾ ਕੀਤੀ ਹੈ, ਉਹ ਪਰਮੇਸ਼ਵਰ ਲਈ ਪਵਿੱਤਰ ਠਹਿਰੇ ਹਨ। ਪਰਮੇਸ਼ਵਰ ਦੇ ਵਿਸ਼ੇ ਦੇ ਗਿਆਨ ਨੂੰ ਸਮਝ ਕੇ ਉਸ ਦੇ ਗਿਆਨ ਅਤੇ ਅਨੁਗ੍ਰਹਿ ਵਿੱਚ ਵਧਦੇ ਹਨ, ਉਸ ਦੇ ਸਮਰੱਥਾ ਅਤੇ ਅਨੁਗ੍ਰਹਿ ਦੇ ਕਾਰਜਾਂ ਦੇ ਗਵਾਹ ਠਹਿਰਦੇ ਹਨ। ਤੁਸੀਂ ਵੀ ਪ੍ਰਭੂ ਯਿਸੂ ਮਸੀਹ ਉੱਤੇ ਵਿਸ਼ਵਾਸ ਦੇ ਦੁਆਰਾ ਪਰਮੇਸ਼ਵਰ ਦੇ ਸੱਚ ਨੂੰ ਗ੍ਰਹਿਣ ਕਰਕੇ ਧੰਨ ਠਹਿਰੋ। ਪਰਮੇਸ਼ਵਰ ਅੱਗੇ ਤੁਹਾਡੇ ਲਈ ਸਾਡੀ ਇਹੀ ਪ੍ਰਾਰਥਨਾ ਹੈ। ਧੰਨਵਾਦ।